ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਕੋਟ ਕਰੋੜ, ਜ਼ਿਲ੍ਹਾ Ferozepur, ਤਹਿਸੀਲ ਤਲਵੰਡੀ ਭਾਈ। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਦੋ ਤੁਹਾਨੂੰ ਜਰਸੀਆਂ ਵਿਖਾਉਣੀਆਂ, ਇੱਕ ਸੂਣ ਨੂੰ ਤਿਆਰ ਆ, ਇੱਕ ਤਾਜੀ ਸੂਈ ਸਵਾਈ ਆ। ਦੋਨੋਂ ਨਗਾਂ ਦੀ ਪ੍ਰੋਪਰ ਡਿਟੇਲ ਆਪਾਂ ਜਿਹੜੀ ਵੀਰ ਤੋਂ ਲੈ ਲਾਂਗੇ। ਜਿਹੜੇ ਵੀਰ ਨੂੰ ਜਿਹੜੀ ਗਾਂ ਪਸੰਦ ਆ ਜੂਗੀ, ਇੱਥੇ ਆਣ ਕੇ ਆਪਦੀ ਤਸੱਲੀ ਦੇ ਨਾਲ ਤੁਸੀਂ ਖਰੀਦਦਾਰੀ ਜਿਹੜੀ ਉਹ ਕਰ ਲੈ ਜੀ। ਨੰਬਰ ਮੈਂ ਬਾਈ ਦਾ ਜਿਹੜਾ ਸਕਰੀਨ ਦੇ ਉੱਪਰ ਚਲਾ ਦੂੰਗਾ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਂ ਜੀ ਆਪਣਾ?
ਆਪਣਾ ਨਾਮ ਬੰਟੀ ਹੈ ਬਾਈ।
ਤੇ ਪਿੰਡ ਕਿਹੜਾ ਬਾਈ?
ਪਿੰਡ ਕੋਟ ਕਰੋੜ ਕਲਾਂ ਜੀ, ਜ਼ਿਲ੍ਹਾ Ferozepur ਜੀ।
ਤੇ ਜ਼ਿਲ੍ਹਾ Ferozepur? ਠੀਕ ਹੈ ਜੀ। ਤੇ ਬਾਈ ਆਪਣੇ ਕੋਲ ਕਿੰਨੇ ਪਸ਼ੂ ਸੇਲ ਹੈ ਜੀ?
ਦੋ ਸੇਲ ਹੈ ਜੀ।
ਦੋਨੇ ਜਰਸੀਆਂ ਵਹਿੜਾਂ?
ਆਹ jersey ਆ, ਉਹ ਕ੍ਰੋਸ ਹੈ ਜੀ।
ਠੀਕ ਹੈ ਜੀ। ਤੇ ਬਾਈ ਪਹਿਲੇ ਨੰਬਰ ਵਾਲੀ ਗਾਂ ਤੋਂ ਸਟਾਰਟਿੰਗ ਕਰਦੇ ਹਾਂ। ਇਹ ਕਿੰਨਵਾਂ ਸੂਆ ਬਾਈ ਇਹ?
ਇਹ ਬਈ ਤੀਜੇ ਸੂਏ ਸੂਣੀ ਹੈ।
ਤੀਜਾ ਸੂਆ ਸੂਣੀ ਹੈ। ਤੇ ਕਿੰਨੇ ਕੁ ਦਿਨ ਬਾਈ ਲੈਂਦੀ ਹੈ?
ਇਹ ਬਈ 13 ਦਿਨ ਲੈਂਦੀ ਹੈ, 13 ਦਿਨ ਬਾਕੀ, 13 ਤਰੀਕ ਨੂੰ ਦਿਨ ਪੂਰੇ ਹੋਣੇ ਬਈ ਇਹਦੇ।
ਠੀਕ ਹੈ ਜੀ ਬਾਈ। ਤੇ ਬਾਈ ਪਹਿਲੇ ਸੂਏ ਉਹ ਪਤਾ ਪਿਛਲੇ ਸੂਏ ਤੋਂ ਕਿੰਨੇ ਦਿੱਤਾ ਇਹਨੇ?
ਪਹਿਲੇ ਸੂਏ ਦਿੱਤੇ 12 ਕਿਲੋ ਜੀ, ਆਪਾਂ ਲਿਆਂਦੀ ਸੀ, ਤੇ ਆਪਣੇ ਦੂਜੇ ਸੂਏ 24 ਲੀਟਰ ਜੀ, 12 ਕਿਲੋ ਇੱਕ ਟਾਈਮ ਦਾ ਜੀ।
ਅੱਛਾ ਜੀ। ਠੀਕ ਹੈ ਜੀ। ਤੇ ਐਤਕੀ ਬਾਈ ਕਿੰਨਾ ਕੁ ਦੇ ਦੂਗੀ?
ਐਤਕੀ ਵੇਖੋ 25 ਦਾ ਖੁਲਾਸਾ ਕਰ ਦਾਂਗੇ।
ਠੀਕ ਹੈ ਜੀ। ਤੇ ਬਾਈ ਜੀ ਮਾੜੀ ਖੋਲ ਲਈਏ।
ਹਾਂਜੀ।
ਆ ਦੇਖ ਸਕਦੇ ਹੋ ਦੋਸਤੋ, ਹਿਮਾਚਲ ਵਾਲੀ jersey ਆ, ਹਜੇ ਵਾਲ ਢਿੱਲਾਂ ਦੀਆਂ ਹਵਾਨੇ 'ਚ ਬਹੁਤ ਪਈਆਂ। ਆ ਦੇਖ ਸਕਦੇ ਆ ਦੋਸਤੋ, ਆ ਬੈਕ ਸਾਈਡ ਤੋਂ ਦੇਖ ਸਕਦੇ ਆ ਹਵਾਨਾ, ਹਜੇ ਕਾਫੀ ਜਿਹੜੀ ਵਾਲ ਢਿੱਲਾਂ ਪਈਆਂ। ਬਾਈ ਕਹਿੰਦਾ ਵਾਲ ਢਿੱਲਾਂ ਕੱਢ ਕੇ ਹਵਾਨਾ ਟਾਈਟ ਕਰਕੇ ਤੇ ਫਿਰ ਸੂਣਾ ਇਹਨੇ। ਹਾਂ ਬਾਈ, ਕੀ ਪ੍ਰਾਈਸ ਕਰਦੇ ਯਾਰ?
ਫੋਨ ਤੇ ਕਰਾਂਗੇ ਬਾਈ।
ਫੋਨ ਉੱਪਰ ਕਰਾਂਗੇ, ਠੀਕ।
ਹਾਂਜੀ।
ਤੇ ਬਾਈ ਇਹ ਕਿੰਨਵਾਂ ਸੂਆ ਜੀ?
ਇਹ ਪਹਿਲਾਂ ਸੂਈ ਹੈ ਬਈ।
ਪਹਿਲਾ ਸੂਆ। ਕਿੰਨਾ ਦੁੱਧ ਆ ਜੀ ਥੱਲੇ ਇਹਦੇ?
ਇਹਦਾ ਹੁਣ ਹੈਗਾ 6 ਕਿਲੋ ਡੰਗ ਦਾ ਜੀ।
6 ਕਿਲੋ ਡੰਗ ਦਾ। ਤੇ ਬਾਈ ਮਗਰ ਇਹਦੇ ਕੀ ਆ?
ਵੱਛਾ ਜੀ।
ਵੱਛਾ ਮਗਰ। ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ 2.5 ਮਹੀਨੇ ਹੋ ਗਏ ਸੂਈ ਨੂੰ।
2.5 ਮਹੀਨੇ ਸੂਈ ਨੂੰ। ਇਹਨੂੰ ਵੀ ਕੱਢ ਲਈ ਜੀ ਬਾਹਰ ਨੂੰ। ਆ ਦੇਖ ਸਕਦੇ ਆ ਦੋਸਤੋ, ਸਵੇਰ ਦਾ ਟਾਈਮ ਆ, 10 ਜਿਹੜੇ ਉਹ ਵੱਜ ਚੁੱਕੇ ਆ, ਉਸ ਹਿਸਾਬ ਦੀ ਲੇਵੇ ਜਿਹੜੀ ਜੱਜਮੈਂਟ ਉਹ ਲਾ ਸਕਦੇ ਆ। ਆ ਦੇਖ ਸਕਦੇ ਆ ਦੋਸਤੋ, ਥਣਾਂ ਦਾ ਗੈਪ, ਚਾਰੇ ਥਣ ਪੂਰੇ ਸੋਹਣੇ ਲੱਗੇ ਹੋਏ, ਕੱਲੇ ਕੱਲੇ ਨਿੱਖਰਵੇਂ। ਤੇ ਆਹ ਇਹਦੇ ਮਗਰ ਜਿਹੜਾ ਬੱਚਾ ਆ ਗਿਆ। ਆ ਦੇਖ ਸਕਦੇ ਹੋ ਦੋਸਤੋ ਥਣਾਂ ਦਾ ਗੈਪ, ਚਾਰੇ ਥਣ ਪੂਰੇ ਸੋਹਣੇ ਲੱਗੇ ਹੋਏ। ਹਾਂ ਬਾਈ, ਇਹਦਾ ਪ੍ਰਾਈਸ ਬਾਈ?
ਇਹ ਫੋਨ ਤੇ ਕਰਾਂਗੇ ਬਾਈ।
ਠੀਕ ਆ ਦੋਸਤੋ, ਬਾਈ ਕਹਿੰਦਾ ਬਾਈ ਦੋਨੇ ਨਗਾਂ ਦਾ ਪ੍ਰਾਈਸ ਜਿਹੜਾ ਫੋਨ ਉੱਪਰ ਕਰਾਂਗੇ। ਨੰਬਰ ਬਾਈ ਦਾ ਜਿਹੜਾ ਸਕਰੀਨ ਦੇ ਉੱਪਰ ਚੱਲੂਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੀ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।